અમૃત વેલે ਦਾ ਹੁਕਮਨਾਮਾ ਸਚਖੰਡ ਸ੍ਰੀ ਹਰਮੰਦਰ ਸਾਹਿਬ ਤਨ ਆਸਰੀ ਮਹਿਲਾ ਚੌਥਾ ਕਲ ਯੁਗ ਕਾ ਧਰਮ ਕਹੋ ਤੁਮ ਪਾਈ ਕਿਬ ਛੂਟੇ ਹਮ ਛੁਟਕਾਰੀ ਹਰ ਹਰ ਜਪ ਬੀੜੀ ਹਰ ਤੁਲਹਾ ਹਰ ਜਪਿਓ ਤਰੈਤ ਰਾਕੀ ہر جی لاج رکھو ہر جن کی ہر ہر جپن جپاو اپنا ہم ماغی پگت اکا کی رہاؤ ہر کے سیوک سے ہر پیارے جن جپیو ہر بچنا کی لیکھا چتر گپت جو لکھیا ਸਭ ਛੂਟੀ ਜਮ ਕੀ ਬਾਕੀ ਹਰ ਕੇ ਸੰਤ ਜਪਿਓ ਮਨ ਹਰ ਹਰ ਲਗ ਸੰਗਤ ਸਾਧ ਜਨਾ ਕੀ ਦਿਨਿਰ ਸੂਰ ਤ੍ਰਿਸ਼ਨਾ ਅਗਨ 부ਜਾਨੀ ਸਿਵ ਚਰਿਓ ਚੰਦ ਚੰਦਾ ਕੀ ਤੁਮ ਵੱਡ ਪੁਰਖ ਵੱਡ ਅਗਮ ਅਗੋਚਰ ਤੁਮ ਆਪੇ ਆਪ ਅਪਾਕੀ ਜਨ ਨਾਨਕ ਕੋ ਪ੍ਰਭ ਕਿਰਪਾ ਕੀ ਜੈ ਕਰਦਾਸਨ ਦਾਸ ਦਸਾ ਕੀ ਤੁਮ ਵੱਡ ਪੁਰਖ ਵੱਡ ਅਗਮ ਅਗੋਚਰ ਤੁਮ ਆਪੇ ਆਪ ਅਪਾਕੀ ਜਨ ਨਾਨਕ ਕੋ ਪ੍ਰਭ ਕਿਰਪਾ ਕੀ ਜੈ ਕਰਦਾਸਨ ਦਾਸ ਦਸਾ ਕੀ ਇਹ ਚੌਥੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਬਾਣੀ ਹੈ ਗੁਰੂ ਸਾਹਿਬ ਕਹਿੰਦੇ ਹਨ हे ਭਾਈ ਮੈਨੂੰ ਉਹ ਧਰਮ ਦੱਸ ਜਿਸ ਨਾਲ ਜਗਤ ਦੇ ਵਿਕਾਰਾਂ ਦੇ ਚੰਬੇਲਿਆਂ ਵਿੱਚੋਂ ਬਚਿਆ ਜਾ ਸਕੇ ਮੈਂ ਇਨ੍ਹਾਂ ਚੰਬੇਲਿਆਂ ਤੋਂ ਬਚਣਾ ਚਾਹੁੰਦਾ ਹਾਂ ਦਸ ਮੈਂ ਕਿਵੇਂ ਬਚਾ ਪਰਮਾਤਮਾ ਦੇ ਨਾਮ ਦਾ ਜਾਪ ਬੀੜੀ ਹੈ ਨਾਮ ਹੀ ਤੁਲਹਾ ਹੈ ਜਿਸ ਮਨੁੱਖ ਨੇ ਹਰੀ ਨਾਮ ਜਪਿਆ ਉਹ ਤਾਰੂ ਬਣ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਹੈ ਪ੍ਰਭੂ ਜੀ ਦੁਨੀਆਂ ਦੇ ਵਿਕਾਰਾਂ ਦੇ ਝੰਬੇਲਿਆਂ ਵਿੱਚੋਂ ਆਪਣੇ ਸੇਵਕ ਦੀ ਇੱਜ਼ਤ ਬਚਾਲਾ ਹੇ ਹਰੀ ਮੈਨੂੰ ਆਪਣਾ ਨਾਮ ਜਪਣ ਦੀ ਸਮਰੱਥਾ ਦੇ ਮੈਂ ਤੇਰੇ ਪਾਸੋਂ ਸਿਰਫ ਤੇਰੀ ਭਗਤੀ ਦਾ ਦਾਨ ਮੰਗ ਰਿਹਾ ਹਾਂ ਹੇ ਭਾਈ ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਬਚਨਾਂ ਦੀ ਰਾਹੀ ਪਰਮਾਤਮਾ ਦਾ ਨਾਮ ਜਪਿਆ ਉਹ ਸੇਵਕ ਪਰਮਾਤਮਾ ਨੂੰ ਪਿਆਰੇ ਲੱਗਦੇ ਹਨ ਚਿਤਰ ਗੁਪਤ ਨੇ ਜਿਹੜਾ ਵੀ ਉਹਨਾਂ ਦੇ ਕਰਮਾਂ ਦਾ लेखा ਲਿਖ ਰੱਖਿਆ ਸੀ ਧਰਮ ਰਾਜ ਦਾ ਉਹ ਸਾਰਾ ਹਿਸਾਬ ਹੀ ਮੁੱਕ ਜਾਂਦਾ ਹੈ ਜਿਨ੍ਹਾਂ ਸੰਤ ਜਨਾਂ ਨੇ ਸਾਜ ਜਨਾਂ ਦੀ ਸੰਕਟ ਵਿੱਚ ਬੈਠ ਕੇ ਆਪਣੇ ਮਨ ਵਿੱਚ ਪਰਮਾਤਮਾ ਦੇ ਨਾਮ ਦਾ ਜਾਪ ਕੀਤਾ ਉਨ੍ਹਾਂ ਦੇ ਅੰਦਰ ਕਲਿਆਣ ਰੂਪ ਪਰਮਾਤਮਾ ਪ੍ਰਗਟ ਹੋ ਗਿਆ ਮਾਨੋ ਠੰਡਕ ਪਹੁੰਚਾਉਣ ਵਾਲਾ ਚੰਦ ਚੜ ਪਿਆ ਜਿਸ ਨੇ ਉਨ੍ਹਾਂ ਦੇ ਹਿਰਦੇ ਵਿੱਚ ਉਤਿਸ਼ਾਹਾਂ ਦੀ ਅੱਗ ਬੁਝਾ ਦਿੱਤੀ ਜਿਸ ਨੇ ਵਿਕਾਰਾਂ ਦਾ ਤਪਦਾ ਸੂਰਜ ਸ਼ਾਂਤ ਕਰ ਦਿੱਤਾ हे ਪ੍ਰਭੂ ਤੂੰ ਸਭ ਤੋਂ ਵੱਡਾ ਹੈ ਤੂੰ ਸਰਵ ਵਿਆਪਕ ਹੈ ਤੂੰ ਉਹ ਪਹੁੰਚ ਹੈ ਗਿਆਨ ਇੰਦਰੀਆਂ ਦੀ ਰਾਹੀ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ ਤੂੰ ਹਰ ਥਾਂ ਆਪ ਹੀ ਆਪ ਆਪ ਹੀ ਆਪ ਹੈ हे प्रभु अपने दास नानक उते मेहर कर ते अपने दासा दे दासा दा दास बना ले